ਮਸ਼ਹੂਰ ਕਮੇਡੀਅਨ ਅਤੇ ਫਿਲਮੀ ਕਲਾਕਾਰ ਬਿੰਨੂ ਢਿੱਲੋ ਵੱਲੋਂ ਸੰਗਰੂਰ ਲੋਕ ਸਭਾ ਸੀਟ ਤੇ ਉਮੀਦਵਾਰ ਮੀਤ ਹੇਅਰ ਦੇ ਲਈ ਪ੍ਰਚਾਰ ਕੀਤਾ ਗਿਆ ਅਤੇ ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਦੇ ਹੱਕ ਵਿੱਚ ਵੋਟ ਮੰਗੇ ਗਏ। ਬਿੰਨੂ ਢਿੱਲੋ ਨੇ ਧੂਰੀ ਸ਼ਹਿਰ ਵਿੱਚ ਘੁੰਮ ਕੇ ਵੋਟਾਂ ਮੰਗੀਆਂ ਅਤੇ ਮੀਤ ਹੇਅਰ ਲਈ ਚੋਣ ਪ੍ਰਚਾਰ ਕੀਤਾ। ਇਸ ਮੌਕੇ ਬਿੰਨੂ ਢਿੱਲੋ ਨੇ ਕਿਹਾ ਕਿ ਉਹ ਧੂਰੀ ਦੇ ਜੰਮਪਲ ਹਨ ਅਤੇ ਧੂਰੀ ਸੀਐਮ ਸਿਟੀ ਹੈ। ਭਗਵੰਤ ਮਾਨ ਉਹਨਾਂ ਦੇ ਕਰੀਬੀ ਦੋਸਤ ਹਨ। ਉਹਨਾਂ ਨੇ ਲੰਬਾ ਅਰਸਾ ਭਗਵੰਤ ਮਾਨ ਨਾਲ ਕਮੇਡੀ ਕੀਤੀ ਹੈ, ਜਿਸ ਦੇ ਲਈ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚੋਣ ਪ੍ਰਚਾਰ ਲਈ ਉਤਰੇ ਹਨ। ਉਹਨਾਂ ਕਿਹਾ ਕਿ ਧੂਰੀ ਸੀਐਮ ਸਿਟੀ ਹੋਣ ਕਰਕੇ ਇੱਥੇ ਦੇ ਲੋਕਾਂ ਲਈ ਚੰਗਾ ਮੌਕਾ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਉਣ, ਤਾਂ ਜੋ ਕਿ ਧੂਰੀ ਦੀ ਹੋਰ ਵੀ ਨੁਹਾਰ ਬਦਲ ਸਕੇ। ਉਹਨਾਂ ਕਿਹਾ ਕਿ ਧੂਰੀ ਹਲਕੇ ਦੇ ਲੋਕਾਂ ਦੇ ਜੋ ਵੀ ਕੰਮ ਹੁੰਦੇ ਹਨ, ਉਹ ਸੀਐਮ ਦੀ ਕੋਠੀ ਵਿੱਚ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਂਦੇ ਹਨ। ਇਸ ਲਈ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟਾਂ ਮੰਗ ਰਹੇ ਹਨ।
ਚੜ੍ਹਦੀ ਕਲਾ ਵਾਲਾ ਮਾਹੌਲ ਹੈ ਜੀ। ਮੈਂ ਆਪਦੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ ਹਰਜੀਤ ਹਰਮਨ, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੇਅਰ ਜੀ ਵਾਸਤੇ ਜੋ ਸਾਰਿਆਂ 'ਚ ਇੱਕ ਵਾਰੀ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾ ਕਮਾਲ ਲੱਗਦਾ। ਐਂਡ ਆਪਦੇ ਆਪ ਹੀ ਸਾਰਾ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ ਮਾਨ ਸਾਹਿਬ ਦਾ ਬੜਾ ਵਧੀਆ। ਮੈਂ ਧੰਨਵਾਦ ਕਰਦਾ ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹਨਾ, ਆਪਣੇ ਉਸ ਤੋਂ ਤੇ ਸੰਗਰੂਰ ਦੇ ਵਿੱਚੋਂ, ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ, ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ, ਹੁਣ ਮਾਨ ਸਾਹਿਬ ਦੀ ਆਵਾਜ਼ ਬਣ ਕੇ ਮੀਤ ਹੇਅਰ ਸਾਹਿਬ ਉੱਥੇ ਗੂੰਜਣਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਦੱਬ ਕੇ ਸਾਥ ਦਈਏ ਆਪਾਂ ਇਹਨਾਂ ਦਾ। ਹਜੇ 2 ਸਾਲ ਹੋਏ ਆ, 2 ਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਵਾਰੀ ਵਾਰੀ ਸਾਰਾ ਕੁਝ ਹੀ ਪੂਰਾ ਕਰਨਾ। ਸੋ ਚੜ੍ਹਦੀ ਕਲਾ 'ਚ ਆਪਣਾ ਬੇਟਾ ਸਮਝ ਕੇ, ਆਪਦਾ ਭਰਾ ਸਮਝ ਕੇ, ਆਪਦਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ, ਮਾਨ ਸਾਹਿਬ ਤੇ ਔਰ ਮੀਤ ਹੇਅਰ ਸਾਹਿਬ ਉਹਨਾਂ ਤੇ ਔਰ ਸਾਰੇ ਜਾਣੇ ਆਪਾਂ। ਮੈਂ ਤਾਂ ਧੂਰੀ ਦਾ, ਆਪਾਂ ਕਦੇ ਵੀ ਇੱਥੇ ਦੇਖੋ, ਬਾਈ ਓਂਕਾਰ ਹੁਣੀ ਇੱਥੇ ਹੈਗੇ ਨੇ, ਪ੍ਰੋਫੈਸਰ ਸਾਹਿਬ ਲੱਖਾ ਜੀ ਹੁਣੀ ਇੱਥੇ ਹੈਗੇ ਨੇ, ਬਾਈ ਸੇਖੋਂ ਹੁਣੀ ਇੱਥੇ ਹੈਗੇ ਨੇ। ਅਸੀਂ ਸਾਰੇ ਜਾਣੇ ਤਾਂ ਹੀ ਆਏ ਵੀ ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਂਹ ਫੜ ਸਕਦੇ ਹਾਂ, ਬਾਂਹ ਫੜ ਕੇ ਖੜੇ ਕਰ ਸਕਦੇ ਹਾਂ ਵੀ ਤੁਸੀਂ ਭਾਈ ਆਹ ਵਾਅਦੇ ਕੀਤੇ ਸੀ, ਪੂਰੇ ਕਰੋ। ਔਰ ਮੈਂ ਜਿੰਨੇ ਕੁ ਵਾਰੀ ਅਸੀਂ ਇਕੱਠੇ ਹੋਏ ਹਾਂ, ਜਿੰਨਾ ਕੁ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਧੂਰੀ ਬਾਰੇ ਕਦੇ ਵੀ ਗੱਲ ਕਰ ਲਓ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ, ਮੈਨੂੰ ਦੱਸੋ ਕਰਨਾ ਕੀ ਹੈ। ਨਹੀਂ ਤਾਂ ਹੁੰਦਾ ਵੀ ਆਪਾਂ ਡਿਬੇਟ ਕਰੀਏ, ਕਹਿੰਦੇ ਨਾ ਧੂਰੀ ਵਾਸਤੇ ਤਾਂ ਟਿੱਕ ਹੀ ਹੈ, ਦੱਬੀ ਚੱਲੋ ਤੁਸੀਂ ਕੰਮ, ਕਿਉਂਕਿ ਤੁਸੀਂ ਸਾਰਿਆਂ ਨੇ ਮਾਣ ਬਖਸ਼ਿਆ ਉਹਨਾਂ ਨੂੰ, ਇੱਥੋਂ ਜਿਤਾ ਕੇ ਆਪਾਂ ਸੀਐਮ ਬਣਾਇਆ ਹੈ ਨਾ ਮਾਨ ਸਾਹਿਬ ਨੇ, ਔਰ ਉਹਨਾਂ ਦੇ ਦਿਲ 'ਚ ਬੜਾ ਸਤਿਕਾਰ ਹੈ ਧੂਰੀ ਬਾਰੇ। ਸੋ ਮੈਂ ਕਹਿੰਦਾ ਚੜ੍ਹਦੀਆਂ ਕਲਾ 'ਚ ਰਹਿਣ, ਵਾਹਿਗੁਰੂ ਕਿਰਪਾ ਕਰਨ, ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਉਹਨਾਂ ਦੀ ਸੋਚ ਵਧੀਆ। ਹਾਂ, ਮੈਂ ਨਾ ਜੀ, ਮੇਰਾ ਵੀਰੇ, ਮੇਰਾ, ਹਾਂ ਜੀ, ਮੇਰਾ ਅਸੀਂ 35 ਸਾਲਾਂ ਦੀ ਸਾਡੀ ਯਾਰੀ ਹੈ ਜੀ ਮਾਨ ਸਾਹਿਬ ਉਹਨਾਂ ਨਾਲ, ਬਹੁਤ ਪਿਆਰ ਹੈ ਜੀ। ਨਿੱਜੀ ਤੌਰ ਤੇ ਜਿਵੇਂ ਕਰਨੀਤ ਅਨਮੋਲ, ਤੁਸੀਂ ਉਹਨਾਂ ਦੀ ਸਪੈਸ਼ਲੀ ਗੱਲ ਕਰਦੇ ਹੋ, ਉੱਥੇ ਮੈਂ ਬਾਹਲਾ ਲੰਮਾ ਸਮਾਂ ਗਾਇਆ ਜੀ, ਉਹ ਯਾਰੀ ਹੈ ਮੇਰੀ ਜੀ।
ਕਹਿੰਦੇ ਜਦੋਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ? ਜਦੋਂ ਫਿਰ ਦੁੱਧ ਦੇਣਾ ਹੀ ਹੋਵੇ, ਫਿਰ ਮੀਂਗਣਾ ਪਾ ਕੇ ਨਹੀਂ ਦੇਣਾ ਚਾਹੀਦਾ। ਖੜ੍ਹੇ ਆਂ ਤਾਂ ਖੜ੍ਹੇ ਆਂ, ਫਿਰ ਇੱਕੋ ਗੱਲ ਹੈ, ਹਨਾ, ਜਿਵੇਂ ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ। ਸੋ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੇਰੇ ਮੋਢੇ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲੈਂਦਾ। ਸਾਡੀ ਤਿੱਕੜੀ ਉਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ, ਉਵੇਂ ਪਿਆਰ ਸਾਰਿਆਂ ਦਾ। ਜਿਵੇਂ ਬਾਈ ਜੱਸੀ ਸੇਖੋਂ ਹੋਣੀਂ ਬੜਾ ਲੰਮਾ ਅਰਸਾ ਮਾਨ ਸਾਹਿਬ ਨਾਲ ਰਹੇ ਨੇ, ਬਾਈ ਪ੍ਰੋਫੈਸਰ ਓਮਕਾਰ ਸਾਹਿਬ ਤੇ ਇੱਧਰ ਹਰਜੀਤ ਹਰਮਨ ਜੀ, ਹੈ ਨਾ, ਬੜਾ ਲੰਮਾ ਅਰਸਾ ਸਾਰਿਆਂ ਦਾ ਸਾਂਝ ਹੈ। ਇਹ ਸਾਂਝ ਕਰਕੇ ਤੁਰੇ ਫਿਰਦੇ ਆ। ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ। ਇਹ ਦਿਲੋਂ ਹੀ ਆਏ ਹਾਂ ਅਸੀਂ, ਦਿਲੋਂ ਸਾਨੂੰ ਵਧੀਆ ਲੱਗਿਆ, ਕੰਮਕਾਰ ਵਧੀਆ ਲੱਗਿਆ, ਅਸੀਂ ਨਾਲ ਖੜ੍ਹੇ ਹਾਂ, ਹਨਾ। ਬਾਬਾ ਚੜ੍ਹਦੀ ਕਲਾ 'ਚ ਰੱਖੇ। ਔਰ ਸਾਰਿਆਂ ਅੱਗੇ ਫਿਰ ਬੇਨਤੀ ਕਰਦਾ ਵੀ ਦੇਖੋ, ਧੂਰੀ ਵਾਸਤੇ ਸਰ ਬੜੀ ਵਧੀਆ ਗੱਲ ਹੈ ਔਰ ਇਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਣਾ, ਹਨਾ। ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ। ਔਰ ਧੂਰੀ ਇਲਾਕੇ 'ਚ ਮੇਰੇ ਵਾਸਤੇ ਮਾਣ ਵਾਲੀ ਗੱਲ, ਦੁਬਾਰੇ ਕਹਿਣਾ ਵਾਰੀ-ਵਾਰੀ, ਕਿਉਂਕਿ ਮੈਂ ਇੱਥੋਂ ਦਾ ਜੰਮਪਲ ਆਂ, ਇਹਨਾਂ ਗਲੀਆਂ ਗਲੋਚਾਂ 'ਚ ਪੜ੍ਹਿਆ, ਸਾਨੂੰ ਨਹੀਂ ਕਿਹਨੇ ਪੁੱਛਣਾ ਸੀਗਾ। ਹੁਣ ਆਪਾਂ ਹਰੇਕ ਦੀ ਬਾਂਹ ਫੜ ਕੇ, ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲ੍ਹੇ ਨੇ, ਜਿਹੜਾ ਮਰਜ਼ੀ ਵਗ ਜਾਏ। ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ, ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ। ਕਿੱਡੇ ਮਾਣ ਵਾਲੀ ਗੱਲ ਆ, ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ। ਮੈਂ ਛੋਟਾ ਹੁੰਦਾ, ਇੱਥੇ ਅੱਜ ਹੀ ਗੱਲ ਸੁਣਾਈ ਜਾਂਦਾ ਸੀਗਾ, ਮੈਂ ਕਿਹਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇਹਨਾਂ ਸਾਰੇ ਇੱਥੇ ਹੀ ਵਿਚਰੇ ਹਾਂ ਆਪਾਂ। ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ, ਕਹਿੰਦੇ ਸੜਕਾਂ ਟੋਏ, ਸਾਡੇ ਵਾਲੇ ਪਾਸੇ ਤਾਂ ਬਹੁਤ ਟੋਏ ਸੀਗੇ ਜੀ, ਉੱਧਰਲੇ ਪਾਸੇ, ਸਾਡੇ ਘਰਾਂ ਵਾਲੇ ਪਾਸੇ। ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਨਾ ਰੋੜੀ ਦੇ ਸੁਟਾ ਦਿੰਦੇ ਹੁੰਦੇ, ਕਹਿੰਦੇ ਸੜਕ ਬਣ ਗਈ, ਸੜਕ ਬਣ ਗਈ, ਸੜਕ ਬਣ ਗਈ। ਜਿੱਧਰ ਕਹਿੰਦੇ ਵੋਟਾਂ ਪਾ ਦਿਓ, ਹੁਣ ਇਹਨਾਂ ਨੂੰ ਵੋਟਾਂ ਪਾ ਦਿਓ, ਵੋਟਾਂ ਪਾਉਣ ਦੇ ਦੂਜੇ ਦਿਨ ਰੋੜੇ ਵੀ ਚੁਕਾ ਲੈਂਦੇ ਹੁੰਦੇ ਸੀ। ਉਹ ਵਕਤ ਵੀ ਦੇਖੇ ਆ। ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ, ਆਪਾਂ ਆਪਣੇ ਮਨ 'ਚ ਕਾਹਲੀਆਂ ਬਹੁਤ ਨੇ, ਆਪਾਂ ਨੂੰ ਐਂ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ। ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ, ਚਾਰਾਂ ਦੇ ਮੂੰਹ ਸਿੱਧੇ ਨਹੀਂ ਹੁੰਦੇ, ਹਨਾ, ਚਾਰ ਸਾਂਭਣੇ ਔਖੇ ਹੋ ਜਾਂਦੇ ਆ। ਕੋਈ ਕਹਿੰਦਾ ਮੈਨੂੰ ਆਹ ਚਾਹੀਦਾ, ਕੋਈ ਆਹ ਚਾਹੀਦਾ, ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਂਭਣਾ। ਸੋ ਆਪਾਂ ਸਾਥ ਦਈਏ ਉਹਨਾਂ ਦੀ ਸੋਚ ਦਾ। ਔਰ ਮੈਂ 100% ਸ਼ੋਰ ਹਾਂ, ਧੂਰੀ ਬਾਰੇ ਤਾਂ ਕੀ, ਪੂਰੇ ਪੰਜਾਬ ਬਾਰੇ ਉਹ ਬਹੁਤ ਸੋਚਦੇ ਨੇ। ਜਦੋਂ ਵੀ ਮੈਂ ਗੱਲ ਕਰਦਾ, ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ, ਹੁਣ ਮੈਂ ਪੰਜਾਬ ਦਾ ਪੁੱਤ ਹਾਂ। ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ। ਬਾਬਾ ਕਿਰਪਾ ਕਰੇ ਉਹਨਾਂ ਦੀ ਸੋਚ ਨੂੰ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ, ਹਮੇਸ਼ਾ ਹੀ ਪੰਜਾਬ ਦੀ ਭਲਾਈ ਲਈ ਉਹ 'ਚੋਂ ਸ਼ਬਦ ਨਿਕਲਣ, ਹਮੇਸ਼ਾ ਪੰਜਾਬ ਦੀ ਭਲਾਈ ਲਈ ਉਹ ਅੱਖਰ ਨਿਕਲਣ।
ਸਰਦਾਰ ਭਗਵੰਤ ਸਿੰਘ।